ਹੋਇਆ ਕੀ ਹੈ ਕਿ ਪਰਿਵਾਰ ਪੋਲਿਟਿਕਸ ਦੇ ਵਿੱਚ ਛਾ ਗਏ। ਪੋਲੀਟੀਕਲ ਪਾਰਟੀ ਦਾ ਇੱਕ ਲੀਡਰ ਆ, ਅੱਗੋਂ ਉਹਨੇ ਆਪਣੀਆਂ ਕਠਪੁਤਲੀਆਂ ਰੱਖੀਆਂ। ਉਹ ਸਾਰੇ ਹੀ ਬੰਦੇ ਇੱਕ ਇੱਕ ਦੇ ਮਰਨ ਤੋਂ ਬਾਅਦ ਉਹਦਾ ਦੂਜਾ ਭਾਈ ਭਤੀਜਾਵਾਦ ਵੀ ਆ ਗਿਆ, ਪਰਿਵਾਰਵਾਦ ਵੀ ਆ ਗਿਆ, ਈਰਖਾ, ਦਵੈਸ਼, ਪਰਸਨੈਲਿਟੀ ਕਲੈਸ਼, ਇਹ ਬੁਰਾਈਆਂ ਆ ਗਈਆਂ। ਇਹਨਾਂ ਨੂੰ ਦੂਰ ਕਰਨਾ ਪਵੇਗਾ। ਤੇ ਉਹ ਜਿਹੜੇ ਇਲੈਕਸ਼ਨ ਸਿਸਟਮ ਦੇ ਵਿੱਚ ਨੇ, ਉਹ ਵੀ ਦੋ ਤਰ੍ਹਾਂ ਦੇ ਨੇ। ਇੱਕ ਹੈਗਾ ਪ੍ਰੋ ਸਟੇਟ, ਪ੍ਰੋ ਇੰਡੀਆ। ਉਹ ਦਾਅਵਾ ਪਹਿਲਾਂ ਕਰਦੇ ਰਹੇ ਕਿ ਅਸੀਂ ਪੰਜਾਬ ਤੇ ਪੰਥ ਦੇ ਮੁੱਦਿਆਂ ਨੂੰ ਹੱਲ ਕਰਾਉਣਾ, ਕੋਈ ਹੱਲ ਕਰਾ ਨਹੀਂ ਸਕੇ। ਜਦੋਂ ਲੋੜ ਪਈ ਪਾਰਲੀਮੈਂਟ ਦੇ ਵਿੱਚ ਤੇ ਉਹ ਸਟੇਟ ਦੇ ਹੱਕ ਵਿੱਚ ਭੁਗਤ ਭੁਗਤੇ, ਉਹਨਾਂ ਨੇ ਕੌਮ ਦੀ ਜਵਾਨੀ ਦਾ ਵੀ ਘਾਣ ਕੀਤਾ ਤੇ ਹੋਰ ਵੀ ਬਹੁਤ ਕੁਝ ਕਰ ਰਹੇ ਆ। ਇੱਕ ਖਲਾਅ ਵੀ ਆ, ਉਹ ਖਲਾਅ ਦੇ ਵਿੱਚੋਂ ਫਾਇਦਾ ਕੌਣ ਉਠਾ ਗਿਆ? ਉਹ ਪਾਰਟੀ ਜਿਹਦਾ ਪੰਜਾਬ ਨਾਲ ਤੇ ਪੰਥ ਦੇ ਨਾਲ ਕੋਈ ਲੈਣ ਦੇਣ ਹੀ ਨਹੀਂ ਆ। ਤੇ ਉਹਦਾ ਵੀ ਜਿਹੜਾ ਸਾਨੂੰ ਬਦਲ ਸਿਰਜਣਾ ਪਵੇਗਾ। ਜਿਹੜੇ ਇਲੈਕਸ਼ਨ ਸਿਸਟਮ ਵਾਲੇ ਨੇ, ਉਹਨਾਂ ਨੂੰ ਪੈਂਤੜੇ ਵਜੋਂ ਇਲੈਕਸ਼ਨ ਸਿਸਟਮ ਦੇ ਵਿੱਚ ਵਿਚਰ ਕੇ ਪੰਥ ਪੰਜਾਬ ਨੂੰ, ਕਿਉਂਕਿ ਪੰਥ ਵੀ ਬੜਾ ਵਿਸ਼ਾਲ ਹੋ ਗਿਆ ਤੇ ਪੰਜਾਬ ਦੇ ਮੁੱਦੇ ਉਹ ਵੀ ਨੇ, ਤੇ ਅੰਤਰਰਾਸ਼ਟਰੀ ਜਿਹੜੀਆਂ ਤਬਦੀਲੀਆਂ ਆਈਆਂ ਉਹਨਾਂ ਨੂੰ ਮੁੱਖ ਰੱਖ ਕੇ ਹੋਰ ਵੀ ਜ਼ਿੰਮੇਵਾਰੀਆਂ ਵੀ ਵੱਧ ਗਈਆਂ ਤੇ ਮੁੱਦੇ ਵੀ ਮੁੱਦਿਆਂ ਦਾ ਵੀ ਦੀ ਵੀ ਵਿਸ਼ਾਲਤਾ ਹੋ ਗਈ। ਉਹਨਾਂ ਸਾਰਿਆਂ ਨੂੰ ਹੀ ਪੂਰੇ ਪੰਥ ਤੇ ਪੰਜਾਬੀਆਂ ਨੂੰ ਇੱਕ ਕਲਾਵੇ ਵਿੱਚ ਲੈ ਕੇ ਅਜਿਹੀ ਧਰਮੀ ਸਿਆਸਤ ਦਾ ਆਗਾਜ਼ ਕਰਨਾ ਚਾਹੀਦਾ ਵਾ, ਜਿਹੜਾ ਜਿਹੜੀ ਸਿਲੈਕਸ਼ਨ ਸਿਸਟਮ ਤੇ ਇਲੈਕਸ਼ਨ ਸਿਸਟਮ ਆ। ਜਦੋਂ ਅਸੀਂ ਸਿਲੈਕਸ਼ਨ ਸਿਸਟਮ ਨੂੰ ਅਡਾਪਟ ਕਰਾਂਗੇ ਪਿੰਡ ਪੱਧਰ ਤੋਂ ਲੈ ਕੇ, ਜਿਹੜੀਆਂ ਖਾਲਸਾ ਪੰਚਾਇਤਾਂ ਵਾਲੀ ਗੱਲ ਸੀ, ਉਹ ਸ਼ੁਰੂ ਕਿਹਨੇ ਕੀਤੀ ਤੇ ਕਿਹਦੇ ਨਾਂ ਦੇ ਉੱਤੇ ਉਹ ਜੋੜ ਕੇ ਤੇ ਪ੍ਰਚਾਰੀ ਗਈ, ਉਹ ਵੀ ਗੱਲ ਇੱਕ ਵੱਖਰੀ ਆ, ਉਹਦਾ ਬਹੁਤ ਸਾਰਿਆਂ ਨੂੰ ਪਤਾ ਨਹੀਂ ਆ। ਉਹ ਇਸ ਕਰਕੇ ਛੱਡ ਦਿੱਤੀ ਗਈ ਸੀ ਕਿ ਜੇ ਖਾਲਸਾ ਪੰਚਾਇਤਾਂ ਪਿੰਡਾਂ ਦੇ ਵਿੱਚ ਉਸ ਸਮੇਂ ਦੇ ਵਿੱਚ ਜਦੋਂ ਚੁਣ ਚੁਣ ਕੇ ਜਵਾਨੀ ਨੂੰ ਮਾਰਿਆ ਜਾ ਰਿਹਾ ਸੀ, ਤੇ ਜੇ ਉਹ ਬਣਾਤੀਆਂ ਜਾਂਦੀਆਂ ਤੇ ਉਹ ਜਿਹੜੀਆਂ ਬਣਾਉਂਦੇ ਉਹ ਵੀ ਅੱਜ ਸਾਡੇ ਸਾਹਮਣੇ ਨਾ ਹੁੰਦੇ, ਉਹ ਵੀ ਲਾਵਾਰਸ ਤੇ ਲਾ ਅਣਪਛਾਤੇ ਲਾਸ਼ਾਂ ਦੇ ਵਿੱਚ ਬਦਲ ਜਾਂਦੇ। ਉਹ ਸਿਲੈਕਸ਼ਨ ਸਿਸਟਮ ਹੈ ਜਿਹੜਾ ਗੁਰੂ ਮਹਾਰਾਜ ਨੇ ਦਿੱਤਾ। ਇਲੈਕਸ਼ਨ ਸਿਸਟਮ ਹੋ ਰਿਹਾ, ਸਿਲੈਕਸ਼ਨ ਸਿਸਟਮ ਹੋ ਰਿਹਾ, ਉਹ ਸਿਲੈਕਸ਼ਨ ਕਰਕੇ ਅਸੀਂ ਤੇ ਇਸ ਇਲੈਕਸ਼ਨ ਸਿਸਟਮ ਦਾ ਵੀ ਮੁਕਾਬਲਾ ਕਰ ਸਕਦੇ ਹਾਂ। ਜਿਹੜੇ ਸਾਡੇ ਪਿੰਡ ਪੱਧਰ ਤੋਂ ਲੈ ਕੇ ਸਰਕਲ ਪੱਧਰ ਤੱਕ, ਅੱਗੇ ਡਿਸਟ੍ਰਿਕਟ ਪੱਧਰ ਤੱਕ, ਤੇ ਉਹ ਹੀ ਸਾਡੇ ਬਾਕੀ ਜਿਹੜਾ ਧਾਰਮਿਕ ਸੰਸਥਾਵਾਂ ਨੇ, ਸਾਡੀ ਸਾਰੀ ਜਿਹੜੀ ਆ ਧਰਮੀ ਸਿਆਸਤ ਜਿਹਨੂੰ ਕਿਹਾ ਜਾਂਦਾ, ਉਹ ਕੇਂਦਰਿਤ ਕਿੱਥੇ ਰਹੀ ਆ? ਅਕਾਲ ਤਖਤ ਸਾਹਿਬ ਤੇ। ਅੱਜ ਅਕਾਲ ਤਖਤ ਸਾਹਿਬ ਹੈ ਜਿਹੜਾ, ਉਹਦੇ ਉੱਤੇ ਵੀ ਉਹਨਾਂ ਲੋਕਾਂ ਦਾ ਕਬਜ਼ਾ ਵਾ ਜਿਹੜੇ ਪਰਿਵਾਰਵਾਦ ਦੀ ਪਕੜ ਵਿੱਚ ਨੇ, ਜਿਨ੍ਹਾਂ ਦਾ ਪੰਥ, ਪੰਜਾਬ ਜਾਂ ਖਾਲਸਾਈ ਸੰਸਥਾਵਾਂ ਦੇ ਨਾਲ ਦੂਰ ਦਾ ਵਾਸਤਾ ਵੀ ਨਹੀਂ। ਸਾਨੂੰ ਇਹਨਾਂ ਸਾਰੀਆਂ ਗੱਲਾਂ ਨੂੰ ਧਿਆਨ ਵਿੱਚ ਰੱਖ ਕੇ ਨਵੇਂ ਸਿਰੇ ਤੋਂ ਨਵੀਂ ਨੀਤੀ, ਨਵਾਂ ਪੈਂਤੜਾ, ਗੁਰਮਤਿ ਅਨੁਸਾਰੀ ਪੈਂਤੜਾ, ਖਾਲਸਾਈ ਸਿਧਾਂਤਾਂ ਤੇ ਪੰਥਕ ਰਵਾਇਤਾਂ ਅਨੁਸਾਰ ਲੈ ਕੇ ਚੱਲਣਾ ਪਵੇਗਾ। ਫਿਰ ਹੀ ਅਸੀਂ ਦੁਨੀਆ ਵਿੱਚ ਵੀ ਤੇ ਆਪਣੇ ਪੰਜਾਬ ਤੇ ਪੰਥ ਲਈ ਵੀ, ਕਿਉਂਕਿ ਸਿਧਾਂਤ ਕੀ ਆ ਖਾਲਸੇ ਦਾ? ਜ਼ੁਲਮ ਦਾ ਨਾਸ, ਮਜ਼ਲੂਮ ਦੀ ਰਾਖੀ, ਪੰਥ ਦੀ ਅਣਖ ਅਤੇ ਗੈਰਤ ਤੇ ਸਰਬੱਤ ਦਾ ਭਲਾ।